ਹਾਂ, ਆਹ ਸਾਰੇ ਆ, ਅੱਛਾ, ਆਹ ਸਾਰੇ ਠੀਕ ਆ। ਆਹ ਵੀ ਕਿੱਡਾ ਸੋਹਣਾ ਨਾ। ਹਾਂਜੀ, ਕਿੱਦਾਂ ਸਾਰੇ? ਸਵਾਗਤ ਹੈ ਇਹਦੇ ਨਵੇਂ ਵਲੌਗ 'ਚ। ਉਮੀਦ ਕਰਦੇ ਸਾਰੇ ਵਧੀਆ ਹੋਵੋਗੇ, ਅਸੀਂ ਵੀ ਘੈਂਟ ਆ। ਸੋ ਅੱਜ ਜਾਣਾ ਅਸੀਂ ਮਾਰਕੀਟ ਵੀ, ਲੈ ਕੇ ਆਵਾਂਗੇ ਅਸੀਂ। ਮੰਮੀ ਮਹੀਨੇ ਹੋ ਗਏ ਕਹਿੰਦੀਆਂ ਨੂੰ ਵੀ ਅੱਜ ਅਸੀਂ ਲੈ ਕੇ ਆਵਾਂਗੇ ਜਿਹੜੇ ਗੈਸ ਵਾਲੇ ਚੁੱਲ੍ਹੇ ਹੁੰਦੇ ਆ। ਦੋ ਵਾਲੇ ਤਾਂ ਹੈਗੇ ਆ, ਮੈਂ ਆਨਲਾਈਨ ਮੰਗਾਇਆ ਸੀ, ਬਟ ਇਹ ਨਾ ਥੋੜ੍ਹਾ ਜਿਹਾ ਗੈਸ ਘੱਟ ਕੱਢਦੇ ਆ, ਫਿਰ ਇਹਨਾਂ ਦਾ ਮਤਲਬ ਸੇਕ ਵੀ ਘੱਟ ਹੁੰਦਾ, ਫਿਰ ਸੇਕ ਘੱਟ ਹੁੰਦਾ ਤਾਂ ਫਿਰ ਕੰਮ ਵੀ ਘੱਟ ਨਿਬੜਦਾ। ਤਾਂ ਕਰਕੇ ਸੋ ਤਿੰਨਾਂ ਵਾਲੇ ਲੈ ਕੇ ਆਵਾਂਗੇ ਆਪਾਂ, ਤੇ ਉਹਦੇ ਨਾਲ ਇੰਨਾ ਇੱਦਾਂ ਹੋਊਗਾ ਵੀ ਆਪਾਂ ਇੱਕ ਵਾਰ 'ਚ ਕਿੰਨਾ ਕੰਮ ਨਿਬੇੜ ਸਕਦੇ ਹਾਂ ਤਿੰਨਾਂ ਤੇ ਰੱਖ ਕੇ, ਹਨਾ। ਸੋ ਅੱਜ ਆਪਾਂ ਮੈਂ
ਸੇਕ ਹੀ ਕੁਛ ਨਹੀਂ, ਕਿੰਨਾ ਕਿੰਨਾ ਚਿਰ ਲੱਗ ਜਾਂਦਾ ਚਾਹ ਬਣਾਉਣ।
ਤੇ ਮੈਂ, ਮੰਮੀ ਤੇ ਸਰਵ ਤਿੰਨੇ ਜਾਵਾਂਗੇ ਅਸੀਂ, ਤਿੰਨੇ ਇਕੱਠੇ ਹੀ ਜਾਵਾਂਗੇ।
ਇਕੱਠੇ ਜਾਵਾਂਗੇ, ਵੱਧ ਤੋਂ ਵੱਧ ਪਿਆਰ ਦਿਓ ਵਲੋਗ ਨੂੰ।
ਰਾਤ ਜਿਹੜੀ ਹਨੇਰੀ ਆਈ ਆ, ਆਹ ਦੇਖੋ, ਸਾਡੀ ਕੱਚੀ ਨਿੰਮ ਸੀਗੀ ਤੇ ਆਹ ਹੈਂ, ਹਨੇਰੀ ਆਈ ਸੀ ਨਾ, ਆਈ ਸੀ ਹਨੇਰੀ। ਆ ਦੇਖੋ, ਨਿੰਮ ਦੇ ਟਾਹਣੇ ਦੋ ਤਿੰਨ ਟੁੱਟ ਗਏ। ਹਾਂਜੀ, ਇੱਧਰ ਰੋਟੀਆਂ ਪੱਕੀ ਜਾਂਦੀਆਂ ਤੇ ਰਾਤ ਖਾਧੀਆਂ ਸੀ ਪੁੜੀਆਂ, ਹੁਣ ਖਾਵਾਂਗੇ ਰੋਟੀਆਂ। ਇੱਕ ਹੀ ਰਹਿ ਗਈ ਸੀ ਰਾਤ, ਹੈਂ? ਅੱਛਾ। ਨਾ, ਪੁੜੀ ਨਹੀਂ ਖਾਂਦਾ। ਮੈਂ ਨਹੀਂ ਖਾਂਦਾ। ਖੰਡ ਵਾਲਾ ਵੀ ਪਰੌਂਠਾ ਹੁੰਦਾ ਕਦੇ? ਲੂਣ ਵਾਲਾ ਪਰੌਂਠਾ ਹੁੰਦਾ? ਮੈਂ ਤਾਂ ਨਹੀਂ ਖਾਂਦਾ ਗਾ।
ਹਾਂ, ਲੂਣ ਵਾਲੇ ਤਾਂ ਫਿਰ ਤਕੜੇ ਰਹਿੰਦੇ ਆ, ਖੰਡ ਵਾਲੇ ਹੁੰਦੇ ਆ। ਆਮਲੇ ਚਾਰ ਨਾਲ ਖਾਏ, ਪਤਾ ਕਿੰਨਾ ਟੇਸਟੀ ਲੱਗਦਾ।
No, I don't like it. ਮੈਂ ਤਾਂ ਸੋਚਿਆ ਸੀ ਮੈਂ ਘੰਟਾ ਸੌਂ ਲਵਾਂ। ਹੈਂ? ਮੈਂ ਕਹਿੰਦਾ, ਮੈਂ ਸੋਚਿਆ ਸੀ ਘੰਟਾ ਸੌਂ ਲਵਾਂ।
ਅਸੀਂ ਚੱਲ ਜਾਂਦੇ ਹਾਂ।
ਲਓ, ਗੱਡੀ ਚਾਬੀ ਲੈ ਲਓ, ਜਾਓ। ਮੈਂ ਕਹਿੰਦਾ ਦੋਵੇਂ ਜਣੇ ਤੁਸੀਂ।
ਜਾਈਏ? ਚੱਕ ਗੱਡੀ।
ਮੈਂ ਨਰਮੇ ਚੋਂ ਚੱਕ ਕੇ ਲਿਆਉਣੀ ਆ। ਇਹਦੇ ਨਾਲ ਜਾ ਕੇ ਸਿੱਧੇ ਕੋਠੀ ਦੇ ਨਾਲ ਨਰਮਾ ਨਹੀਂ ਹੈ ਮੀ, ਉੱਥੇ ਹੀ ਵਾੜ ਦੇਣਾ ਸਿੱਧਾ ਜਾ ਕੇ।
ਇੱਥੋਂ ਨਿਕਲੂਗੀ ਤਾਂ ਤਾਂ ਜਾਊਗੀ।
ਉਹ ਤਾਂ ਹੈ। ਸੋ ਅਸੀਂ ਹੁਣ ਚੱਲੇ ਜੀ ਮਾਰਕੀਟ। ਟਾਈਮ ਬਹੁਤ ਹੋ ਗਿਆ, ਮੈਂ ਕਿਹਾ ਜਾ ਹੀ ਆਈਏ, ਫਿਰ ਆਣ ਕੇ ਸੋਵਾਂਗੇ 2 ਘੰਟੇ। ਹੁਣ ਚੱਲੇ ਆਂ ਜੀ ਅਸੀਂ, ਤਾਲੇ ਤੁਲੇ ਲਾ ਕੇ ਕਰਨਾ। Come on, come on baby.
Done.
ਅਸੀਂ ਪਹੁੰਚ ਗਏ ਜੀ ਮਾਰਕੀਟ। ਹੁਣ ਜਾਈ ਜਾਂਦੇ ਅਸੀਂ ਸ਼ਾਪ ਤੇ, ਜਿੱਥੋਂ ਅਸੀਂ ਲੈਣਾ ਵਾ ਗੈਸ। ਗਲੈਨ ਦਾ ਵਧੀਆ, ਬਜਾਜ ਦਾ ਵੀ ਠੀਕ ਹੈ ਯਾਰ ਵੈਸੇ ਤਾਂ।
ਨਹੀਂ, ਬੈਸਟ ਗਲੈਨ ਦਾ ਜੀ। ਕਿਚਨ ਵਾਸਤੇ ਸਭ ਤੋਂ ਵਧੀਆ ਜੀ ਗਲੈਨ। ਅੱਛਾ। ਪਹਿਲੇ ਸਾਡੇ ਕੋਲ ਪ੍ਰੈਸਟੀਜ ਵੀ ਪਿਆ, ਸੁਜਾਤਾ ਵੀ ਪਿਆ। ਹਰ ਤਰ੍ਹਾਂ ਦਾ ਪਿਆ। ਇਹ ਵੀ ਵੈਸੇ ਜਗ੍ਹਾ ਥੋੜ੍ਹੀ ਹੈ।
ਅੱਜ ਕੱਲ੍ਹ ਚੌਰਸ ਫਰੇਮ ਚੱਲ ਰਿਹਾ।
ਇਹ ਪਹਿਲਾਂ ਹੁੰਦੇ ਸੀ ਨਾ।
ਇਹਨਾਂ ਦੇ ਵਿੱਚ ਲਾਈਟਰ ਵਿੱਚ ਹੀ ਹੁੰਦਾ ਜਾਂ ਅੱਡ?
ਨਹੀਂ ਭਾਜੀ।
ਅੱਛਾ।
ਜਿਹੜਾ ਆਟੋਮੈਟਿਕ ਚੁੱਲ੍ਹਾ ਭਾਜੀ, ਕਿਸੇ ਵੀ ਕੰਪਨੀ ਦਾ ਕੋਈ ਵੀ ਕਾਮਯਾਬ ਨਹੀਂ।
ਠੀਕ, ਅੱਛਾ, ਕਾਮਯਾਬ। ਹਾਂ, ਲਾਈਟਰ ਤਾਂ ਖਰਾਬ ਹੋ ਜਾਂਦੇ ਨਾ।
ਹੁਣ ਇਹਨਾਂ ਦੇ ਬਰਨਰ ਆ ਜਿਹੜੇ ਜੀ, ਫੋਕਡ ਬਰਨਰ ਹੈ। ਜਿਵੇਂ ਕਈ ਵਾਰੀ ਕੋਈ ਚਾਹ ਪਾਣੀ ਨਿਕਲ ਗਿਆ ਕਰ ਗਿਆ ਨਾ ਉੱਤੇ ਜੀ।
ਹਾਂਜੀ।
ਵੀ ਆਏਂ ਨਹੀਂ ਵੀ ਮੋਰੀਆਂ ਬੰਦ ਹੋ ਜਾਣਗੀਆਂ।
ਤਾਂ ਜਾਂਦੀ ਆ, ਕਿਹੜਾ ਵੱਡੀ ਗੱਲ ਆ।
ਹਾਂ, ਵੀ ਆਏਂ ਨਹੀਂ ਵੀ ਕੋਈ ਮੋਰੀਆਂ ਬੰਦ ਹੋ ਗਿਆ ਜਾਂ ਕੋਈ ਹੋਰ ਹੈ।
ਠੀਕ ਹੈ, 5 ਈਅਰ ਵਾਰੰਟੀ ਹੈ।
ਹਾਂ, 5 ਈਅਰ ਵਾਰੰਟੀ ਹੈ। ਸਭ ਤੋਂ ਬੈਸਟ ਮਾਡਲ ਹੈ ਜੀ ਗਲੈਨ ਦਾ। ਆਏਂ ਤਾਂ ਹੁਣ ਇਹਦੇ ਨਾਲੋਂ ਮਹਿੰਗਾ ਵੀ ਪਿਆ ਸੁਜਾਤਾ ਦਾ। ਆਹ ਸੁਜਾਤਾ ਦਾ ਇਹਦੇ ਨਾਲੋਂ ਮਹਿੰਗਾ ਹੈ। ਪਰ ਕੁਆਲਿਟੀ ਵਾਈਜ਼ ਦੇਖਿਆ ਜਾਵੇ ਤਾਂ ਉਹ ਜ਼ਿਆਦਾ ਵਧੀਆ।
ਕੀ ਪ੍ਰਾਈਸ ਇਹਦਾ?
ਕਈਆਂ ਦੇ ਪ੍ਰਿੰਟ ਵੀ ਬਣੇ।
ਹਾਂਜੀ, ਪ੍ਰਿੰਟ ਵਾਲੇ ਆਂਟੀ ਪਹਿਲਾਂ ਚੱਲਦੇ ਹੁੰਦੇ ਸੀ, ਅੱਜ ਕੱਲ੍ਹ ਪਲੇਨ।
ਕੀ ਪ੍ਰਾਈਸ ਆ?
7500 ਦਾ।
ਤੇ ਆਹ ਸੁਜਾਤਾ ਦਾ?
ਇਹ 11,000 ਦਾ।
ਹੈ ਤਿੰਨਾਂ ਵਾਲੀ ਹੈ?
ਇਹ ਵੀ ਤਿੰਨਾਂ ਵਾਲੀ।
ਉਹਦੀ ਗਾਰੰਟੀ?
ਇਹਦੀ ਗਾਰੰਟੀ 9 ਸਾਲ ਦੀ।
ਇਹਦੀ?
ਕਿਹਦੀ ਜੀ? ਇਹਦੀ 5 ਸਾਲ। ਇਹ ਬੈਸਟ ਹੈ ਮਾਡਲ ਜੀ, ਕੁਆਲਿਟੀ ਵਾਈਜ਼ ਤੇ ਰਿਜ਼ਲਟ ਵਾਈਜ਼। ਆਪਣੇ ਕੋਲ ਇਹਦਾ ਉਹ ਵੀ ਮਿਲ ਜੂਗਾ ਜੀ, ਕੀ ਨਾਮ ਹੈ, ਚਿਮਨੀ ਵੀ ਮਿਲ ਜੂਗੀ, ਚਿਮਨੀ ਲੈਣੀ ਹੈ।
ਅੱਛਾ, ਚਿਮਨੀ ਤਾਂ ਨਹੀਂ ਚਾਹੀਦੀ ਹਜੇ, ਚਿਮਨੀ ਤਾਂ ਨਵੇਂ ਘਰ ਵਾਸਤੇ ਲਵਾਂਗੇ ਜਦੋਂ ਲਿੱਤੀ ਫਿਰ।
ਹਾਂ, ਉਹ ਫਿਰ ਉੱਥੇ ਰਸੋਈ ਬਣਾਉਣੀ। ਇਹ ਵੀ ਚੌਰਸ ਆ, ਹੈ ਨਾ?
ਠੀਕ ਲੱਗਦਾ ਚੌਰਸ ਵਾਲਾ।
ਇਹ ਪੁਰਾਣੇ ਪੈਟਰਨ ਆ ਗਏ ਜੀ, ਇਹ 5500 ਰੁਪਏ ਦਾ।
ਠੀਕ ਹੈ।
ਬੈਸਟ ਹੋਗਾ।
ਕਿਹੜਾ ਲੈਣਾ?
ਇੱਕ ਵਾਰ ਚੁੱਲ੍ਹਾ ਲੈ ਲਿਆ ਜੀ, ਮੁੜ ਕੇ 15-20 ਸਾਲ ਦੇਖਣ ਦੀ ਲੋੜ ਨਹੀਂ।
ਉਹਦੇ ਵਿੱਚ ਆਹ ਜ਼ਿਆਦੀਆਂ ਹਨਾ?
ਕਿਹੜੀਆਂ ਜੀ? ਨਹੀਂ ਆਂਟੀ, ਉਹ ਬਰਨਰ ਛੋਟਾ ਹੈ ਨਾ, ਤੁਸੀਂ ਦੇਖ ਰਹੇ ਹੋ ਜਿਹੜਾ, ਇਹਦਾ ਜੰਬੋ ਬਰਨਰ ਹੈ, ਆਹ ਵਾਲਾ, ਆਹ ਵਾਲਾ ਬਰਨਰ।
ਆਹ ਬਰਨਰ।
ਇਹਦਾ ਛੋਟਾ ਹੈ।
ਲਵਾ ਤੇ ਪੈਸੇ? ਐਵੇਂ ਕਿਵੇਂ ਲਾਉਣੇ ਸੀ? ਲਾਉਣੇ ਤਾਂ ਨਹੀਂ ਸੀ, ਧੱਕੇ ਨਾਲ ਲਵਾਏ। ਰਹਿੰਦਾ ਹੋਰ ਕੁਛ? ਲੈ ਵੀ ਪੈਸੇ ਖਾਸੇ ਲਵਾ ਤੇ। ਮੈਂ ਕਿਹਾ ਪੈਸੇ ਖਾਸੇ ਲਵਾ ਤੇ, 5000 ਦਾ ਮੈਂ 5500 ਦਾ ਦੇਖਿਆ ਸੀਗਾ ਜਿਹੜਾ ਤੂੰ ਲਿੱਤਾ ਪਹਿਲਾਂ।
ਉਹ ਦੇਖਿਆ ਤੁਸੀਂ, ਉਹਦੀ ਤਾਂ 2 ਸਾਲਾਂ ਦੀ ਗਾਰੰਟੀ ਆ।
ਹਾਂ।
ਉਹ ਦੂਸਰਾ ਵਾ।
ਚੰਗੀ ਨਹੀਂ ਕੀਤੀ ਮੇਰੇ ਨਾਲ।
ਮੁੜਕਾ ਆ ਗਿਆ।
ਸੋ ਅਸੀਂ ਲੈ ਲਿਆ ਗੈਸ ਤਾਂ, ਗੈਸ ਚੁੱਲ੍ਹਾ। ਗੈਸ ਚੁੱਲ੍ਹਾ ਆਇਆ ਵਾ ਸਾਡਾ, ਗਲੇਨ ਦਾ ਵਾ, 7500 ਦਾ ਗੈਸ ਚੁੱਲ੍ਹਾ ਆਇਆ ਵਾ। ਤੇ ਸਾਰਾ ਮਤਲਬ ਰੈਗੂਲੇਟਰ ਵੀ ਲਿੱਤਾ ਅਸੀਂ, ਪੈਪ ਵੀ ਲਿੱਤੀ ਆ ਤੇ ਸਾਰਾ ਮਿਲਾ ਕੇ ਆਇਆ ਵਾ 8000 ਦਾ। 8000 ਰੁਪਇਆ ਲਵਾਤਾ ਇਹਨਾਂ ਨੇ।
ਕਿਤੇ ਨਹੀਂ ਇੱਕ ਲੱਗਿਆ, ਕਦੋਂ ਦੀ ਕਹੀ ਜਾਂਦੇ।
ਮੰਮੀ ਬਹੁਤ ਟਾਈਮ ਹੋ ਗਿਆ ਤੇ ਕਹਿੰਦੇ ਨੇ ਉਹ, ਕਿਉਂਕਿ ਫਿਰ ਜਦੋਂ ਸਬਜ਼ੀ ਬਣਾਉਂਦੀਆਂ ਸੀ ਨਾ, ਫਿਰ ਸਬਜ਼ੀ ਉੱਤੇ ਬਣਦੀ ਹੁੰਦੀ ਸੀ, ਰੱਖਦੇ ਹੁੰਦੇ ਸੀ ਚੁੱਲ੍ਹੇ ਤੇ।
ਕਿੰਨਾ ਟਾਈਮ ਲੱਗ ਜਾਂਦਾ ਵਾ।
ਸੇਕ ਘੱਟ ਸੀਗਾ, ਫਿਰ ਟਾਈਮ ਜ਼ਿਆਦਾ ਲੱਗਦਾ ਸੀ।
ਚੱਲ ਹੁਣ ਚਲੋ। ਹੈਂ? ਹੁਣ ਇੱਕ ਬਾਹਰ ਰੱਖ ਲਾਂਗੇ, ਅੰਦਰ ਪਿਆ ਰਹੂਗਾ, ਚੱਲ।
ਭੂਆ ਹੁਣੀ ਆਏ, ਇੱਕ ਤੇ ਸਬਜ਼ੀ ਰੱਖੀ ਹੋਈ, ਉਧਰ ਤੁੜਕਾ ਭੁੰਨਣ ਨੂੰ ਛੋਟੇ ਤੇ ਇੰਨਾ ਟਾਈਮ ਲੱਗਿਆ, ਘੰਟਾ ਹੀ
ਨਹੀਂ ਤਾਂ ਉੱਥੇ ਲੱਗਣਾ ਹੀ ਸੀ। ਹੁਣ ਇਹ 'ਚ ਤਿੰਨ ਆ, ਤਾਂ ਇੱਕ ਵੱਡੇ ਵਾਲਾ ਨੇ ਤਾਂ ਛੇਤੀ ਤੁੜਕਾ ਵਧੀਆ ਕਰਦੇ ਆ ਕਰਨਾ।
ਉਹ ਤੇ ਉਹੀ ਛੇਤੀ
ਤਿੰਨ ਚੀਜ਼ਾਂ ਇੱਕ ਵਾਰੀ 'ਚ ਆਇਆ ਕਰਨੀਆਂ, ਤੇ ਇੱਕ ਤੇ ਭਾਵੇਂ ਰੋਟੀਆਂ ਲਾਈ ਜਾਓ।
ਉਹਨਾਂ 'ਚ ਨਾ ਥੋੜੀ ਗੈਸ ਹੀ ਥੋੜੀ ਆਉਂਦੀ ਸੀਗੀ, ਉਹ ਛੋਟੇ ਆ ਨਾ।
ਛੋਟੇ ਆ ਤਾਂ ਕਰਕੇ। ਚਲੋ, ਲੱਗ ਗਿਆ ਜਿਹੜਾ ਲੱਗ ਗਿਆ, ਘਰ ਦੀ ਸ਼ਾਹੀ ਬਣੀ ਆ, ਕੋਈ ਚੱਕਰ ਸੋ ਹੁਣ ਚੱਲਦੇ ਆਂ ਅਸੀਂ ਮਾਰਕੀਟ 'ਚ ਦੂਜਾ ਕੰਮ ਕਰਨ।
ਕਾਹਦੇ ਵਾਸਤੇ ਆ?
ਚਲੋ। ਚੱਕ ਵੀ। ਲੈ, ਧੰਨਵਾਦ, ਸ਼ੁਕਰੀਆ। ਬਾਹਰ ਹੀ ਲਾ ਦੀਆਂ। ਉਨੀ ਜ਼ੋਰ ਦੀ?
ਇਹਨੂੰ ਕੀ ਲੈ ਕੇ ਦਿੱਤਾ?
ਆ ਗਿਆ।
ਉਹਨਾਂ ਨੇ ਵਿਚਾਰੀ ਖਾਣ ਲਈ ਚਮਚ ਨਾਲ।
ਆ ਚਮਚੇ ਕਿਵੇਂ ਆ? ਹੈਂ?
ਆਉਂਦੇ ਨਹੀਂ। ਚਮਚੇ ਦਿੱਤੇ ਉੱਤੇ ਲਾ ਕੇ ਉਹਨਾਂ ਨੇ।
ਚਮਚਾ ਸਣੀ ਖਾ ਲਾ। ਹੈਂ?
पीने को तो स्वाद है।
ਕਿਵੇਂ ਲੱਗਾ? ਤੂੰ ਵੀ ਪੀ ਕੇ ਦੱਸ, ਕਿਵੇਂ ਲੱਗਦਾ?
ਆਹ ਤਾਂ ਸਵਾਦ ਹੀ ਹੁੰਦਾ।
ਸਵਾਦ ਹੁੰਦਾ? ਕਾਲਾ ਨਮਕ ਪਾਇਆ ਹੋਣਾ ਨਾ? ਹੈਂ? ਤੂੰ ਵੀ ਦੱਸ, ਕਿੱਦਾਂ ਦਾ ਬਣਿਆ?
ਘੈਂਟ ਆ। ਆ ਲੈ ਫੜ ਲਾ ਉਹਦਾ। ਚੱਕ।
ਆ ਮੇਰਾ ਆ ਗਿਆ। ਆਹਾ।
ਉਹ ਵਧੀਆ ਰਹਿੰਦੀ ਹੈ।
ਹਾਂ?
ਮੁੜਨ ਵਾਲੀ ਜਿਹੜੀ ਮੁੜ ਜਾਂਦੀ ਹੈ।
ਕਿਹੜੀ? ਪੈਪ?
ਹਾਂ।
ਤੂੰ ਮੂੰਹ ਲਾ ਕੇ ਪੀ ਲੈ, ਹੋਰ ਸਟ੍ਰੋ ਹੋਰ ਮੁੜਨ ਵਾਲੀ ਚਾਹੀਦੀ ਇਹਨੂੰ। ਘਰੇ ਲੂਣ ਦੇ ਫੱਕੇ ਮਾਰਨ ਨਾਲ ਜੂਸ ਬਣ ਗਿਆ, ਤਾਂ ਸਟ੍ਰੋ ਵੀ ਮੁੜਨ ਵਾਲੀ ਚਾਹੀਦੀ ਇਹਨਾਂ ਨੂੰ। ਕਮਾਲ ਕਰਦੀ ਉਹਨੂੰ।
ਐਵੇਂ ਪੀਤਾ ਨਹੀਂ ਜਾਂਦਾ।
ਕੋਈ ਨਹੀਂ, ਸਾਡੇ ਕਰਮਾਂ 'ਚ ਹੋਇਆ ਤਾਂ ਹੀ ਪੀਣ ਲੱਗੇ ਹੁਣ।
ਅੱਛਾ।
ਅੱਗੇ ਕਿੰਨਾ ਕੁ ਪੀ ਲਈਦਾ ਸੀ?
ਹਾਂ, ਪਹਿਲਾਂ ਤਾਂ ਚੱਲ ਛੱਡ, ਹੁਣ ਮੈਂ ਕੋਈ ਹੋਰ।
ਗਾੜ੍ਹੀ ਆ। ਸਮਾਨ ਲੈਣਾ ਹੋਵੇ।
ਲੈ ਖੋਲ੍ਹੀਂ, ਕੁੰਡਾ ਖੋਲ੍ਹੀਂ। ਦਰ ਪੁੱਗੋ।
ਅੱਜ ਪੂਰਾ।
ਉਹ ਬਾਹਰ ਕੱਢ ਦਿੱਤੇ ਆ ਗਾੜੀਆਂ। ਇਹ
ਆ ਤਾਂ ਹੁਣ ਬੱਚਾ ਦਾ ਹੀ ਲੱਗੂਗਾ।
ਇਹ ਕੁਛ ਵੀ ਨਹੀਂ ਲੱਗੇ ਇਹਦੇ।
ਥੱਲੋਂ ਬੰਦ ਆ ਗਈ।
ਹਾਂ, ਉਧਰ ਬੰਦ।
ਖੋਲਿਆ ਕਿਵੇਂ ਸੀ ਇਹਨਾਂ ਨੇ?
ਇਦਾਂ ਟੇਢਾ ਕਰਕੇ, ਸਿੱਧਾ ਕਰ ਉਹਨੂੰ, ਤਾਂ ਨੂੰ ਖੜਾ ਕਰਕੇ।
ਇਧਰੋਂ ਕੱਢਿਆ ਸੀ ਖਿੱਚ ਕੇ। ਥੱਲੇ ਕਰ।
ਬੰਦ ਸੀਗਾ।
ਥੱਲੋਂ ਕੱਢ ਕੇ ਕੱਟਣਾ ਪਊਗਾ, ਥੱਲੇ ਰੱਖ ਕੇ, ਥੱਲੋਂ ਰੱਖ।
ਇੱਕ ਪਾਸੇ ਬੰਦ ਸੀਗਾ। ਟੇਢਾ ਕਰ, ਟੇਢਾ ਇਦਾਂ ਖੜਾ।
ਇੱਦਾਂ?
ਇਹ ਇਦਾਂ ਆ ਪਾਸਾ ਥੱਲੇ ਸੀਗਾ ਵੇ। ਆਹ ਪਾਸਾ ਥੱਲੇ ਆ। ਚੱਲ। ਉਹ ਕਹਿੰਦਾ ਸੀ ਆ ਪਿੱਛੋਂ ਕੱਢ ਲਿਓ ਥੱਲਿਓਂ। ਆਹ ਖੋਲ ਕੇ।
ਕੀ ਕਰ ਲਿਆ?
ਆਹ ਜਿਹੜਾ।
ਆ ਕੀ ਆ?
ਇਹ ਕੋਈ ਸ਼ਾਇਦ ਕਹਿੰਦਾ ਕੀ ਕਹਿੰਦੇ ਬਣਾਉਣਾ ਹੋਵੇ ਤਾਂ ਨਾਂ ਜਿਹਾ ਲੈਣ ਡਿਆ, ਪਤਾ ਨਹੀਂ।
ਨਹੀਂ, ਮੈਂ ਦੇ ਦੀ ਰਿਟਾਇਰਮੈਂਟ।
ਇਹਦੀ ਰਿਟਾਇਰਮੈਂਟ ਹੀ ਹੋ ਗਈ। ਇਹ ਡੱਬੇ 'ਚ ਨਾ ਪਾ ਦਈਏ।
ਡੱਬੇ 'ਚ ਪਾ ਕੇ ਪੁੱਠੇ ਦੇ।
ਡੱਬੇ 'ਚ ਪਾ ਕੇ ਮੋੜਿਆ ਉਹਨੇ ਉਹਨਾਂ ਨੂੰ। ਚੱਕ। ਚੌੜਾਈ ਬਹੁਤ ਆਈ ਦੀ।
ਬਹੁਤ ਵੱਡਾ ਹੀ ਬੜਾ।
ਸਹੀ ਹੈ ਨਾ?
ਉਹ ਕਹਿੰਦਾ ਥੱਲੇ
ਥੱਲਿਓਂ ਦੀ ਕੱਢ ਲਓ, ਥੱਲਿਓਂ ਦੀ।
ਨਹੀਂ, ਨਹੀਂ, ਆ ਗਈ ਨਾ, ਲੈ ਦੱਸ।
ਵਧੀਆ।
ਇੱਥੋਂ ਸਾਈਡ ਤੋਂ ਸਹੀ ਹੈ।
ਉਹ ਕਹਿੰਦਾ ਥੱਲੇ ਦੀ ਕੱਢ ਭਾਵੇਂ ਕੋਈ ਨਹੀਂ।
ਥੱਲਿਓਂ ਦੀ ਕੱਢ ਲਓ। ਵਧੀਆ, ਐ ਅੜਦੀ ਫਿਰ ਰੁਕ ਨਹੀਂ।
ਨਹੀਂ ਅੜਦੀ, ਇੱਥੋਂ ਜੇ ਖਿੱਚੀ ਗਏ ਇਦਾਂ ਕਿੱਥੇ ਅੜਨੀ ਹੈ?
ਚੱਲ ਆ ਦੇ ਫਿਰ ਉੱਤੇ, ਥੱਲੇ ਦੀ ਲੰਘਾ ਕੇ ਲਾ। ਖਿੱਚੀ ਜਾਊਗੀ, ਵੇਖ ਭਾਵੇਂ।
ਬਾਬਾ।
ਬੰਦ, ਇਹਨਾਂ ਬੰਦ ਤਾਂ ਕਰ।
ਬੰਦ ਹੀ ਆ।
ਬੰਦ ਆ ਇਹਦਾ? ਹਾਂ ਸਰ।
ਕਿੱਦਾਂ ਹੀ ਬੰਦ ਹੋਣੀ।
ਇਦਾਂ ਚਾਲੂ ਹੁੰਦੇ ਆ।
ਨਹੀਂ, ਨਹੀਂ, ਇਦਾਂ ਚਾਲੂ ਹੋਣਗੇ। ਆਉਂਦੀ ਨਾ ਗੈਸ। ਲੈ ਉੱਤੇ ਲਿਆ, ਉਹ ਲੱਖ। ਸਟਾਰਟ ਕਰੀਏ ਕੰਮ। ਕਿੱਥੇ ਆ ਸਮਾਨ?
ਕਿੱਧਰ ਗਿਆ ਥੱਲੇ ਜੀ? ਉਧਰ ਲੈ ਗਏ ਆਪਾਂ ਅੰਦਰ।
ਸੋ ਆਪਾਂ ਹੁਣ ਕਰਦੇ ਆ ਜੀ ਅਨਬਾਕਸਿੰਗ। ਇਹਨੂੰ ਰੱਖਦੇ ਆ। ਸਾਰੇ ਸੇਮ ਹੀ ਹੈਗੇ?
ਨਹੀਂ, ਵੱਡਾ ਛੋਟਾ ਛੋਟਾ ਹੁੰਦੇ ਆ। ਹਾਂ, ਵੱਡਾ, ਉਸ ਤੋਂ ਛੋਟਾ, ਉਸ ਤੋਂ ਛੋਟਾ।
ਹੁਣ ਚੌਰਸ ਵਾਲੇ ਆਉਣ ਲੱਗ ਗਏ।
ਸਹੀ?
ਬਸ।
ਆਹ।
ਇਹ ਤਾਂ ਨਿੱਕਾ ਵਾਲਾ ਹੋਇਆ।
ਇਹਦਾ। ਚੈੱਕ। ਚੈੱਕ। ਹੁਣ ਆਪਾਂ ਬਾਲਦੇ ਆ ਅੱਗ ਪਹਿਲੀ ਵਾਰ।
ਕਿੱਥੇ ਆ?
ਲਾਈਟਰ ਕਿੱਥੇ ਗਿਆ?
ਬੰਦ ਕੀਤਾ ਚਾਲੂ?
ਮੈਂ ਚਲੋ।
ਚਲੋ।
ਸਰ, ਇੱਧਰ ਨੂੰ ਸਾਈਡ।
ਪਿੱਛੋਂ ਬੰਦ ਕੇ ਸੋ ਚਾਲੂ ਕਰਤਾ।
ਚਾਲੂ ਇੱਥੋਂ।
ਹਾਂ, ਇਹ ਕਿਉਂ ਨੀ ਚੱਲਿਆ? ਕਿਉਂ ਨੀ ਚੱਲਦਾ? ਦੇਖਿਆ?
ਹਾਂ, ਚੱਲ ਗਿਆ।
ਲੱਗ ਗਿਆ।
ਐ ਨੂੰ ਚੱਲਦੇ ਆ। ਕਿੱਧਰ ਨੂੰ ਕੱਟ, ਕਿੱਧਰ ਨੂੰ ਹੁੰਦਾ? ਐ ਬੰਦ ਹੁੰਦਾ।
ਥੱਲੇ ਨੂੰ ਕੱਟ।
ਆ ਲੈ, ਇਹ ਪੁੱਠਾ ਹੀ ਆ ਇਹਦਾ।
ਮੈਨੂੰ ਲੱਗਦਾ ਥੱਲੇ ਨੂੰ ਨਹੀਂ ਬੰਦ ਸਰ। ਅੱਛਾ, ਅੱਛਾ।
ਹੈ ਕਿਹੜਾ ਗੈਸ ਨਿਕਲਦੀ।
ਇਦਾਂ ਆ ਦੇ।
ਹਾਂ।
ਸਹੀ ਹੈ ਨਾ? ਕੱਟ ਥੱਲੇ ਨੂੰ, ਥੱਲੇ ਨੂੰ ਕੱਟ।
ਥੱਲੇ ਨੂੰ ਕੱਟ, ਉੱਤੇ ਬੰਦ।
ਮੇਰੇ ਵਰਗੀ ਬੰਦ ਹੀ ਕਰਿਆ ਕਰੂ, ਵੇਖੀ ਜਾਈਂ।
ਕਈ ਦਿਨ ਦਾ ਹੀ ਹੋਊਗਾ।
ਹਾਂ। ਇੱਕ ਵਾਰੀ ਉਹ ਆਊਗੀ ਨਾ, ਪੈਪ ਚੋਂ ਗੈਸ ਭਰਦੀ ਹੈ ਫਿਰ।
ਚਲੋ।
ਠੀਕ ਆ, ਹੁਣ ਸਭ ਤੋਂ ਵੱਡੇ
ਅੱਜ ਲਾਤਾ ਹੈ, ਖੁੱਲ ਜਾਂਦਾ ਇੱਥੇ ਤੇ ਐਂ ਕੱਟ ਹੁੰਦਾ।
ਹਾਂ।
ਇਹਦਾ?
ਹਾਂ, ਕਰੀ, ਫੁੱਲ ਕਰੀ।
ਠਹਿਰ, ਠਹਿਰ।
ਬੰਦ ਹੀ ਕਰਤਾ।
ਚੇਤਾ ਭੁੱਲ ਜਾਂਦਾ ਵਾ, ਤਾਂ ਮਿਲ ਜਾਂਦੀਆਂ ਉਹ ਉਹਦੇ ਹੋਰ ਤਰ੍ਹਾਂ ਦੇ।
ਕਿੰਨਾ ਸੇਕ ਦੇਖ ਕਿੰਨਾ ਕਾ।
ਵਾਧੂ।
ਸੇਕ ਬਹੁਤ ਆ ਯਾਰ।
ਤੇ ਹੋਰ।
ਇਹ ਤਾਂ ਨੂੰ ਬੰਦ ਹੁੰਦੇ ਆ ਇਹ।
ਤਾਂ ਨੂੰ ਬੰਦ ਹੋਏ ਨੇ, ਥਾਂ ਕੱਟ ਹੋਊਗਾ। ਤਾਂ ਨੂੰ ਕੱਟ, ਹਾਂ, ਇਦਾਂ ਕੱਟ।
ਇਦਾਂ ਬੰਦ ਹਨਾ?
ਇਦਾਂ ਬੰਦ, ਚੱਲ।
ਚਲ ਕਰ।
ਸਹੀ ਹੈ ਨਾ?
ਕਰ ਉਹਨੂੰ ਵਿੱਚ ਪੂਰੀ।
ਯੈਸ। ਲੈ ਫੜ ਇਹਨੂੰ, ਕੀ ਕਹਿੰਦਾ?
ਸਰ, ਪੈਪ ਉਹਨੂੰ ਛੋਟੀ ਆ, ਵਧੀਆ ਸਗੋਂ।
ਛੋਟੀ, ਉਹ ਇਹ ਪਿੱਛੇ ਆਉਂਦੀ ਹੈ ਨਾ ਫਿਰ।
ਛੋਟੀ ਤਾਂ ਹੋਈ ਆ, ਇੱਕੋ ਸੀਗੀ।
ਹਾਂ, ਉਹ ਅੱਗੇ ਸੀ, ਹਾਂ।
ਸੋ ਸਾਰੇ ਜਣੇ ਕਮੈਂਟ ਕਰਕੇ ਦੱਸਿਓ ਵੀ ਸਾਡਾ ਚੁੱਲ੍ਹਾ ਕਿੱਦਾਂ ਦਾ ਲੱਗਿਆ ਤੁਹਾਨੂੰ। ਸਾਰੇ ਜਣੇ ਕਮੈਂਟ ਕਰਕੇ ਜ਼ਰੂਰ ਦੱਸਣਾ ਸਾਰਿਆਂ ਨੇ। ਅਸੀਂ ਬਹੁਤ ਚਾਵਾਂ ਨਾਲ ਲਿਆਂਦਾ ਵਾ।
ਹੋਰ ਵਧੀਆ ਵਧੀਆ ਕਮੈਂਟ ਕਰਿਓ।
ਸੋ ਹੁਣ ਅਸੀਂ ਪਹਿਲੀ ਵਾਰ ਇਸ ਚੁੱਲ੍ਹੇ ਤੇ ਚਾਹ ਬਣਾ ਕੇ ਪੀਵਾਂਗੇ। ਹੁਣ ਦੇਖਦੇ ਹਾਂ ਕਿੰਨੇ ਚਿਰ ਚ ਬਣਦੀ ਹੈ।
ਆ ਵੀ ਦੇਖੀਏ ਕੀ ਆ, ਢੋਕਲਾ ਕੀ ਹੁੰਦਾ?
ਢੋਕਲਾ ਉਹਨੂੰ ਪਤਾ।
ਉਹ ਸਾਊਥ ਇੰਡੀਅਨ ਵਾਲੇ ਬਣਾਉਂਦੇ ਆ, ਆਪਾਂ ਕਿਹੜਾ ਬਣਾਈਦਾ।
ਆਪਾਂ ਜਾਈਏ ਨਾ ਪਹਿਲਾਂ ਉੱਥੇ, ਫਿਰ ਸਿੱਖ ਕੇ ਆਈਏ, ਫਿਰ ਬਣਾਵਾਂਗੇ।
ਉੱਚਾ ਹੋ ਬਸ।
ਇੱਦਾਂ?
ਜਿੱਦਾਂ
ਛੋਟਾ ਹੋਵੇ ਤਾਂ ਰੱਖ ਕੇ ਉੱਤੇ ਰੱਖ ਲਵੇ ਇਹਦੇ। ਛੋਟਾ ਭਾਂਡਾ ਕੋਈ ਜਿੱਦਾਂ, ਪਰ ਆ ਹੀ ਨਾ ਛੋਟਾ।
ਨਹੀਂ, ਨਹੀਂ।
ਨਹੀਂ।
ਉੱਚਾ ਹੋਵੇ।
ਮੈਨੂੰ ਤਾਂ ਲੱਗਦਾ ਇਦਾਂ ਆਉਂਦਾ ਹੋਣਾ, ਇਦਾਂ ਇਦਾਂ ਆਉਂਦਾ ਕਿ ਨਹੀਂ?
ਵੱਡੇ ਕਿੱਥੇ ਬਣੇ?
ਆ ਵੱਡੇ ਜਿਹੇ ਬਣੇ ਹੋਏ ਨੇ ਵਿੱਚ।
ਹਾਂ, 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 ਇਦਾਂ ਹੀ ਆਊਗਾ। ਆਹ ਪਰ ਆਉਂਦਾ ਨਹੀਂ ਇੱਥੇ। ਆ ਗਿਆ ਨਾ?
ਆ ਗਿਆ। ਹਾਂ, ਇਦਾਂ ਆਉਣਾ ਵਾ।
ਇਦਾਂ ਆਉਂਦਾ ਸਰ।
ਵੱਡੇ।
ਉਹ ਤੇ ਵੱਡਾ ਭਾਂਡਾ ਰੱਖਣਾ ਹੋਵੇ ਜਿੱਦਾਂ, ਆਹ ਇਦਾਂ।
ਜਿਵੇਂ ਨਹੀਂ, ਇੱਕ ਗੱਲ ਆ, ਤਵਾ ਵੀ ਰੱਖਣਾ ਹੋਵੇ ਉੱਚਾ ਕਰਕੇ, ਜਿਵੇਂ ਵੀ ਜ਼ਿਆਦਾ ਸੇਕ ਆ, ਉੱਚਾ ਕਰਕੇ ਰੱਖਣਾ ਤਾਂ ਵੀ ਰੱਖ ਸਕਦਾ।
ਸਾਨੂੰ ਤਾਂ ਪਤਾ ਨਹੀਂ, ਜਿਹਨੂੰ ਜਿਹਨੂੰ ਪਤਾ ਦੱਸਿਓ ਵੀ ਇਹ ਕਮੈਂਟ ਕਰਕੇ ਵੀ ਇਹ ਕੀ ਸ਼ੈ ਆ।
ਕਿਹੜੇ ਕੰਮ ਆਉਂਦਾ?
ਕਿਹੜੇ ਕੰਮ ਆਉਂਦਾ ਵਾ, ਸਾਨੂੰ ਤਾਂ ਪਤਾ ਨਹੀਂ ਇਹ ਵੀ ਕਿੱਦਾਂ। ਆਪਾਂ ਨੂੰ ਇਦਾਂ ਹੀ ਆਉਂਦਾ ਬਸ, ਇਦਾਂ ਰੱਖ ਲਓ।
ਆਪਾਂ ਤਾਂ ਇਦਾਂ ਹੀ ਆਉਂਦਾ।
ਸੋ ਹੁਣ ਆਪਾਂ ਬਣਾ ਕੇ ਪੀਨੇ ਆ ਚਾਹ ਨਵੇਂ ਚੁੱਲ੍ਹੇ ਤੇ।
ਇੱਕ ਵਾਰ ਹਵਾ ਲੱਗੀ ਪਹਿਲਾਂ, ਗਰਮੀ ਬਹੁਤ ਲੱਗੀ ਜਾਂਦੀ ਆ।
ਕਹਿੰਦੇ ਰੱਬ ਸਾਡਾ ਵੈਰੀ ਬਣਿਆ ਇਤਨਾ। ਰਾਤ ਅਸੀਂ ਪੁੜੀਆਂ ਸੀਗੀਆਂ, ਉਹ ਪਾਉਣ ਲੱਗੇ ਉਦੋਂ ਆ ਦੇਖੋ ਹੁਣ ਅਸੀਂ ਗੈਸ ਚਲਾਇਆ, ਹਜੇ ਸਾਡਾ ਪਾਣੀ ਉਬਲਣ ਵੀ ਨਹੀਂ ਲੱਗਿਆ। ਆਹ ਦੇਖੋ ਇੱਧਰ ਬਾਬੇ ਨੂੰ ਚਾਹ ਹੀ ਬੜਾ ਕਿਤੇ। ਆਹ ਦੇਖੋ ਬੱਦਲ ਪੂਰਾ ਕਾਲਾ ਹੋਇਆ ਪਿਆ।
ਹਾਂ।
ਬਾਬੇ ਨੂੰ ਚਾਅ ਈ ਬੜਾ।
ਰਾਤ ਬਾਬੇ ਨੂੰ ਪੁੜੀਆਂ ਦਾ ਚਾਅ ਸੀ, ਹੁਣ ਅਸੀਂ ਨਵੀਂ ਚੀਜ਼ ਲੈ ਕੇ ਆਏ ਆਂ, ਬਾਬੇ ਨੂੰ ਉਸ ਚੀਜ਼ ਦਾ ਚਾਅ। ਤੇ ਬਾਬਾ ਦੇਖੋ, ਦੋਹਰਾ ਤੀਹਰਾ ਹੋਣ ਡਿਆ ਹੁਣ। ਤੇ ਅਸੀਂ ਬਣਾਈ ਨੇ ਨਵੇਂ ਚੁੱਲ੍ਹੇ ਤੇ ਚਾਹ ਪਹਿਲੀ ਵਾਰ। ਆ ਵੇਖ, ਆ ਵੇਖ, ਦੇਖਦੀ ਟੇਢੀ ਟੇਢੀ ਹੋ ਕੇ।
ਸ਼ੇਕ ਆਇਆ ਬਣਾਉਣ ਵਾਸਤੇ, ਸ਼ੇਕ।
ਬੰਦੇ ਬਾਹਰੋਂ ਬੁਲਾਏ ਆ ਸ਼ੇਕ ਵਾਸਤੇ।
ਆਹੋ। ਦੁੱਧ ਵੀ ਲੈ ਆਓ।
ਦੁੱਧ ਲਿਆਓ।
ਪਹਿਲਾ ਲਿਆਈਂ, ਪਹਿਲਾ ਕਿਹੜਾ ਸੀ? ਜੱਗ ਜੀ ਹੈ ਤਾਂ ਪਹਿਲਾ ਲਿਆ। ਗਾਂਹ ਵਾਲਾ ਜਿਹੜਾ।
ਹੋਰ ਇਹ ਤਾਂ ਅੱਜ ਵਾਲਾ ਹੋਣਾ।
ਅੱਜ ਵਾਲਾ।
ਚੱਲ, ਪਹਿਲੇ ਨੂੰ ਕੀ ਹੁੰਦਾ?
ਉਦੋਂ ਚੱਲ ਵਰਤਿਆ ਜਾਂਦਾ। ਮਲਾਈ ਲਾਈ ਹੋਈ ਆ? ਇਹ ਡੋਲ੍ਹ ਨਾ ਲਈਂ ਹੁਣ, ਇਹ ਹੈ ਏਦਾਂ ਦਾ ਈ ਐ। ਫੜ ਲੈ ਇਹਦੇ ਕੋਲੋਂ।
ਯਾਰ ਤੂੰ ਬੰਦਾ ਨਾ ਪਜਾਮਾ ਕਿੰਨਾ ਦੱਸ ਦੇ ਕਿੰਨਾ ਕੋ।
ਕੀ ਬੋਲਦਾ?
ਬੰਦਾ ਕਿ ਪਜਾਮਾ ਮੈਂ ਕਿਹਾ?
ਗਲਾਸ ਨਵੇਂ ਕੇ ਪਾ ਲੈਣਾ ਸੀ।
ਕਿੰਨਾ ਪਾਵਾਂ? ਤੂੰ, ਮੈਂ ਤੇਰੀ ਹਾਂ ਦੀ ਵੇਟ ਕਰੀ ਜਾਂਦਾ ਵੀ ਤੂੰ ਕਹੀਂ ਬਸ ਬਹੁਤ ਕਰ।
ਇਹਨੇ ਨਹੀਂ, ਇਹਨੂੰ ਪਤਾ ਨਹੀਂ ਗਾ, ਇਹਨੇ ਸਾਰੇ ਪਾ ਦੇਣਾ। ਖੰਡ ਪਾ ਲਾ ਵਿੱਚ ਪਹਿਲਾਂ।
ਲਿਆ ਖੰਡ ਲੈ।
ਬਰਫ਼ ਵੀ ਲਿਆਉਣੀ ਪੈਣੀ ਆ।
ਹੁਣ ਸਿਰ ਘੁਮਾਵਾਂ? ਉਹ ਚੱਲ ਗਿਆ, ਚੱਲ ਗਿਆ।
ਬਟਨ ਨੱਪੇਗਾ?
ਹੱਥ ਲਾਈ ਨਹੀਂ।
ਇਹਦਾ ਦੇਖੋ, ਇਹਦੇ ਕੰਮ ਵੇਖੋ। ਉਹ ਤਾਂ ਲਾਉਂਦਾ ਫਿਰਦਾ ਤਾਂ। ਇਹ ਖੰਡ ਪਾ ਲਾ ਪਹਿਲਾਂ। ਬਾਹਲੀਆਂ ਨਾ ਪਾਈਂ ਕਿਤੇ, ਹੋਰ ਨਾ ਕੰਮ ਹੋ ਜਾਏ, ਲੂਜ਼ ਮੋਸ਼ਨ ਲੱਗ ਜਾਣ ਮੁੜ ਕੇ।
ਸੋ ਦਿਖਾਉਂਦੇ ਆ ਤੁਹਾਨੂੰ ਵੀ ਅਸੀਂ ਕੀ ਕੀ ਲੈ ਕੇ ਆਏ ਸੀ। ਲੈ ਵੀ ਕੱਢ ਵਿੱਚੋਂ। ਆਹ ਦੇਖੋ, ਇੰਨਾ ਸਮਾਨ ਲੈ ਕੇ ਆਏ ਸੀ। ਨਾਲੇ ਗੈਸ ਵਾਲੇ ਚੁੱਲ੍ਹੇ ਵੀ ਲੈ ਕੇ ਆਏ ਸੀ, ਨਾਲੇ ਉਹ ਵੀ। ਇਹਦੇ ਚ ਕੀ ਆ? ਕਾਹਤੇ ਦੇਣ ਨੂੰ ਇਹ? ਹੈਂ? ਜਿੱਦਾਂ ਗੁਰਦੁਆਰੇ ਲੈ ਕੇ ਜਾਣ ਨੂੰ। ਆਹ ਦੇਖੋ, ਕਲਰ ਦੇਖੋ ਕਿੰਨਾ ਵਧੀਆ। ਆਹ ਦੇਖੋ, ਆਹ ਵਾਈਟ ਆ, ਆਫ ਵਾਈਟ ਜਿਹਾ। ਥੱਲੇ ਵਾਲਾ ਕਲਰ ਕਿੰਨਾ ਸੋਹਣਾ ਨਾ। ਤੇ ਆਹ ਸਾਰੇ, ਅੱਛਾ, ਆਹ ਸਾਰੇ ਠੀਕ ਆ। ਆਹ ਵੀ ਕਿੱਡਾ ਸੋਹਣਾ ਨਾ।
ਉਹ ਸਾਰੀਆਂ ਦਾ ਮਹਿੰਗਾ ਆਇਆ ਵਾ।
ਕਲਰ ਬੜੇ ਸਿਲੈਕਟ ਕਰਕੇ ਲਿਆਈ ਆ।
ਪਹਿਲਾਂ ਏਦਾਂ ਇੱਕ ਰੰਗ ਦੇ ਕਿੰਨੇ ਈ, ਹਰਾ, ਮਰਜੈਂਟਾ ਜਿਹਾ ਤੇ ਹਰਾ, ਸੰਤਰਾ, ਕਈ ਰੰਗ, ਡਿਜ਼ਾਈਨ ਇੱਕੋ ਈ। ਅਸੀਂ ਕਿਹਾ ਬਦਲ ਕੇ ਦੇ ਦੇ, ਇੱਕੋ ਡਿਜ਼ਾਈਨ ਥੋੜ੍ਹਾ ਅਸੀਂ ਲੈ ਕੇ ਜਾਣੇ। ਆਹ ਛੋਟੀ ਥਾਲੀ ਤੇ ਪਲੇਟ ਤੇ ਵੀ।
ਆਹ ਦੇਖੋ ਕਲਰ ਕਿੰਨਾ ਸੋਹਣਾ ਆਹ, ਛੋਟੀ ਟਰੇ ਆ, ਹਾਂ, ਥਾਲੀ ਵਾਲਾ।
ਮੈਂ ਲਿਆਉਣਾ ਸੀ ਏਦਾਂ ਦਾ ਇੱਕ।
ਲਿਆਂਦਾ ਨਹੀਂ?
ਦੂਜਾ ਲਿਆਂਦਾ, ਇੱਕ ਹੋਰ ਲੈਣਾ ਸੀ।
ਅੱਛਾ।
ਉਹ ਗੁਰਦੁਆਰੇ ਜਾਈਦਾ ਨਾ ਜਿਵੇਂ ਸੰਗਰਾਂਦ ਸੰਗਰੂੰਦ ਤੇ। ਆਹ ਲਿਆਂਦਾ ਇੱਕ ਆਪਾਂ।
ਹਾਂ, ਆਹ ਵੀ ਸੋਹਣਾ ਵਾ। ਆਹ ਵੀ ਦੇਖੋ ਕਿੰਨਾ ਸੋਹਣਾ। ਥਾਲੀ ਤੇ ਦੇਣ ਨੂੰ, ਜਿਵੇਂ ਗੁਰਦੁਆਰੇ ਜਾਈਦਾ ਥਾਲੀ ਤੇ ਦੇਣ ਨੂੰ ਉੱਤੇ।
ਆਹ ਵਾਧੂ ਚਲਾ ਲਈ।
ਮੰਮੀ ਕਹਿੰਦੀ ਮੈਨੂੰ ਉਹਨੇ ਲਿਆ ਕੇ ਦਿਓ, ਮੈਂ
ਬਣਾ
ਬਣਾ ਦਿਆ ਕਰੇਂਗੀ ਤੂੰ?
ਡਿਜ਼ਾਈਨ ਲਿਆਂਦਿਆ ਕਰਿਓ ਤੇ।
ਸਹੀ ਆ ਫਿਰ, ਬਣਾ ਦਿਆ ਕਰੇਂਗੀ ਤਾਂ। ਆਹ ਕੀ ਆ?
ਸਰ੍ਹਾਣੇ।
ਅੱਛਾ, ਸਰ੍ਹਾਣੇ ਵੀ ਬੜੇ ਸੋਹਣੇ ਆ ਯਾਰ ਇਹ ਤਾਂ। ਆਪਣੇ ਨਹੀਂ ਏਦਾਂ ਦੇ ਲਿਆਂਦੇ ਕਵਰ ਕਦੇ?
ਇੱਕ ਨੀਲੇ ਆ, ਨੀਲੇ ਸੀ।
ਆਹ ਦੇਖੋ ਸਰ੍ਹਾਣਿਆਂ ਦੇ ਕਵਰ ਕਿੱਡੇ ਸੋਹਣੇ।
ਇੱਕ ਨੀਲੇ ਸੀਗੇ, ਇੱਕ ਹੋਰ ਕਿਹੜਾ ਰੰਗ ਸੀ? ਲਾਲ।
ਆਹ ਜ਼ਿਆਦਾ ਸੋਹਣਾ ਲੱਗਦਾ ਮੈਨੂੰ।
ਪਹਿਲਾਂ ਜਿਹੜਾ ਉਹਨੇ ਦਿਖਾਇਆ ਨਾ, ਇਹਦਾ ਸਰ੍ਹਾਣੇ ਲੈਣੇ, ਨਾਲੇ ਦਿਖਾ ਸੀ ਕਿੱਦਾਂ ਦੇ ਆ। ਉਹ ਕਿਹੜੇ ਨੀਲੇ?
ਹੋਰ?
ਨੀਲੇ ਸੀ।
ਹੋਰ ਤਾਂ।
ਨੀਲੇ ਮੈਨੂੰ ਸੋਹਣਾ।
ਹੋਰ ਕੀ?
ਲੱਗਿਆ ਜ਼ਿਆਦਾ ਸੋਹਣਾ। ਹੋਰ ਕੀ ਆ? ਚੁੰਨੀਆਂ ਹੋਣੀਆਂ।
ਝੋਲੀਆਂ ਨੇ? ਚੁੰਨੀਆਂ ਕਿ? ਅੱਛਾ, ਆਹੀ ਲੈ ਕੇ ਆਉਣੇ ਸੀ ਬਸ। ਆਹ ਚੁੰਨੀਆਂ ਲੈ ਕੇ ਆਏ ਆ ਮੰਮੀ ਦੀਆਂ, ਸਰਵ ਦੀਆਂ। ਆਹ ਦੇਖੋ, ਦੋ, ਤਿੰਨ,
ਕਹਿਣਗੇ ਸੱਸ ਤੇ ਬੁੜੀਆਂ ਕਿਹੜੀਆਂ ਲੈ
ਚਾਰ, ਪੰਜ, ਛੇ। ਛੇ ਚੁੰਨੀਆਂ ਲੈ ਕੇ ਆਈਆਂ।
ਛੇ ਚੁੰਨੀਆਂ 600 ਰੁਪਏ ਬਣ ਗਿਆ।
ਆਹ ਇੰਨਾ ਸਮਾਨ ਲੈ ਕੇ ਆਈਆਂ।
ਸਾਫ਼ ਸਾਫ਼ ਹੀ ਹੋ ਗਈਆਂ।
ਆਹ ਬੁੜੀਆਂ ਇੰਨਾ ਸਮਾਨ ਲੈ ਕੇ ਆਈਆਂ ਤੇ 10,000 ਰੁਪਇਆ ਲਾ ਜਾਂਦਾ, 10,000 ਤੋਂ ਪਲੱਸ ਹੀ ਚੱਲ ਗਿਆ ਕੰਮ। ਗੈਸ ਸਟੋਵ, ਗੈਸ ਹੈ।
ਉਹ ਮਹਿੰਗੇ ਆਏ ਸਗੋਂ।
ਚਲੋ ਮਹਿੰਗਾ ਹੈ।
ਹੋਰ।
ਸੋ ਗੈਸ ਸਟੋਵ ਵੀ ਲਿਆਂਦਾ ਫਿਰ ਆਹ ਸਾਰੇ।
ਜਿਹੜਾ ਉਹ ਸਲਾਈਆਂ ਵਾਲਾ ਨਾ, ਉਹ ਕੱਲਾ ਹੀ 300 ਦਾ, 300 ਦਾ ਕਿ 350 ਦਾ।
ਅੱਛਾ।
ਆਹ 1100 ਦੇ ਆ ਸਰ੍ਹਾਣੇ।
ਆਹ 1100 ਦੇ ਸਰ੍ਹਾਣੇ।
ਅੱਛਾ। ਆਹ 1100 ਦੇ ਆਏ ਆ ਤੇ ਆਹ ਕਿੰਨੇ ਕਿੰਨੇ ਦੇ ਆਏ ਆ?
ਕੋਈ 300 ਦਾ।
200 ਦਾ। ਆਹ ਮਹਿੰਗਾ ਸੀ ਮੈਨੂੰ ਲੱਗਦਾ।
ਹਾਂ, ਮਹਿੰਗਾ ਸੀ।
ਦੇਖੋ, ਆਹ ਸਾਰੇ।
300 ਦਾ, 350 ਦਾ, ਐਵੇਂ ਹੀ ਸੀ।
300?
ਮੈਂ ਵੀ ਸੀ 300 ਦਾ, 350 ਦਾ।
350 ਦਾ ਸੀ ਮੈਨੂੰ ਲੱਗਦਾ। ਆਹ 320 20 ਦੇ ਸੀ ਆਹ ਜਿਹੜੇ।
ਵੱਡੇ ਹੈ ਨਾ?
ਹਾਂ। ਆਹ 150 ਦਾ ਸੀ।
ਸੋ ਸੋਹਣੇ ਲੱਗਦੇ ਆ ਸਾਰੇ, ਹਨਾ?
ਸਾਰੇ ਅੱਡ ਅੱਡ।
ਚਲੋ। 10,000 ਰੁਪਇਆ ਲਾ ਜਾਂਦਾ। ਚਲੋ ਕੋਈ ਨਾ, ਫਿਰ ਕੀ ਹੈ। ਤੇ ਹੁਣ ਆਪਾਂ ਕਰਦੇ ਹਾਂ ਵਲੌਗ the and. ਤੇ ਤੁਹਾਨੂੰ ਅੱਜ ਦਾ ਵਲੌਗ ਕਿੱਦਾਂ ਲੱਗਿਆ, ਲਾਈਕ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ। ਅਗਰ ਆਪਣਾ ਵਲੌਗ ਵਧੀਆ ਲੱਗਿਆ ਹੋਵੇ, ਆਪਣੇ ਚੈਨਲ ਕਰ ਲਓ ਸਬਸਕ੍ਰਾਈਬ। ਸੋ ਮਿਲਦੇ ਹਾਂ ਆਪਾਂ ਅਗਲੇ ਵਲੌਗ 'ਚ, ਤਦ ਤੱਕ ਲਈ ਧੰਨਵਾਦ, ਬਾਏ ਬਾਏ।